ਸਮੂਹ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਖਬਰ ਚਲਾਈ ਜਿਹਦੇ ਵਿੱਚ ਇੱਕ ਲਿਸਟ ਦਿਖਾਈ ਗਈ ਸੀ। ਉਹ ਲਿਸਟ ਜਿਹੜੀ ਹੈ ਉਹਨਾਂ ਸਹਾਇਤਾ ਫੰਡਾਂ ਦੀ ਗੱਲ ਕਰਦੀ ਹੈ ਜਿਹੜੀਆਂ ਸਹਾਇਤਾ ਫੰਡ ਜਥੇਦਾਰ ਬਲਜੀਤ ਸਿੰਘ ਦਾਦੂਵਾਲ, ਚੇਅਰਮੈਨ ਧਰਮ ਪ੍ਰਚਾਰ ਕਮੇਟੀ, ਹਰਿਆਣਾ ਸਿੱਖ ਗੁਰਦੁਆਰਾ ਮੈਨੇਜਿੰਗ ਕਮੇਟੀ, ਉਹਨਾਂ ਦੀ ਸਿਫਾਰਿਸ਼ ਦੇ ਉੱਤੇ ਜਾਰੀ ਕੀਤੇ ਗਏ। ਉਸ ਲਿਸਟ ਦੇ ਵਿੱਚ ਜਿਹੜੀਆਂ ਜਿਹੜੀਆਂ ਮਦਾਂ ਸ਼ਾਮਲ ਸਨ, ਉਹਨਾਂ ਮਦਾਂ ਦੇ ਉੱਤੇ ਫੋਨ ਕਰਕੇ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਨੇ ਇਤਰਾਜ਼ ਜਤਾਇਆ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਤੁਹਾਡੇ ਸੋਰਸ ਹੈ, ਜਿੱਥੋਂ ਤੁਹਾਨੂੰ ਇਹ ਲਿਸਟ ਮਿਲੀ ਹੈ, ਉਹ ਸੋਰਸ ਜਿਹੜੇ ਹੈ ਉਹ ਕੱਚੇ ਹੈ, ਉਹ ਫਰੋਡੀ ਹੈ, ਉਹਨਾਂ ਨੇ ਇਹ ਲਿਸਟ ਸਹੀ ਨਹੀਂ ਦਿੱਤੀ। ਇੱਕ ਪੱਤਰਕਾਰ ਹੋਣ ਦੇ ਨਾਤੇ ਸਾਡਾ ਇਹ ਫਰਜ਼ ਹੈ ਕਿ ਜਦੋਂ ਸਾਡੇ ਕੋਲ ਕੋਈ ਚੀਜ਼ ਆਉਂਦੀ ਹੈ ਤੇ ਜਿਸ ਧਿਰ ਦੇ ਬਾਰੇ ਆਈ ਹੈ, ਅਸੀਂ ਉਹਦਾ ਵਰਸ਼ਨ ਵੀ ਜ਼ਰੂਰ ਦਿਖਾਈਏ। ਸੋ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਦਾ ਇਸ ਲਿਸਟ ਬਾਰੇ ਕੀ ਕਹਿਣਾ ਹੈ, ਆਓ ਉਹਨਾਂ ਕੋਲੋਂ ਹੀ ਸੁਣਦੇ ਹਾਂ ਜੋ ਅਸੀਂ ਉਹਨਾਂ ਨਾਲ ਫੋਨ ਤੇ ਗੱਲਬਾਤ ਕੀਤੀ ਹੈ। ਹਾਂਜੀ ਦਾਦੂਵਾਲ ਸਾਹਿਬ
ਜੀ।
ਜਿਹੜੀ ਅੱਜ ਖਬਰ ਚਲਾਈ ਹੈ ਉਹਦੇ ਵੱਲੋਂ ਤੁਹਾਡੇ ਕੁਝ ਇਤਰਾਜ਼ ਆਏ ਨੇ ਔਰ ਜਿਹੜੀ ਲਿਸਟ ਦਿਖਾਈ ਗਈ ਹੈ ਤੁਹਾਡਾ ਉਹਦੇ 'ਚ ਕਹਿਣਾ ਸੀ ਕਿ ਲਿਸਟ ਜਿਹੜੀ ਹੈ ਸਹੀ ਨਹੀਂ ਹੈ। ਥੋੜਾ ਇਹਦੇ ਬਾਰੇ ਕੀ ਹੈ, ਥੋੜਾ ਚਾਨਣਾ ਪਾਓਗੇ ਜੀ?
ਦੇਖੋ ਪੰਨੂ ਸਾਹਿਬ, ਜਿੰਨੀਆਂ ਵੀ ਸੰਗਤਾਂ ਸਰਵਣ ਕਰ ਰਹੀਆਂ, ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਤੇ ਤੁਹਾਡੀ ਟੀਮ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਹੜੀ ਤੁਸੀਂ ਆਪਣੇ ਵੈਬ ਚੈਨਲ ਦੇ ਉੱਪਰ ਇੱਕ ਲਿਸਟ ਜਿਹੜੀ ਦਿਖਾਈ ਗਈ ਆ, ਮੈਂ ਸਮਝਦਾ ਕਿ ਜਦੋਂ ਮੈਂ ਤੁਹਾਨੂੰ ਪੁੱਛਿਆ ਕਿ ਉਹ ਕਿਸ ਨੇ, ਤੁਸੀਂ ਕਿਹਾ ਵੀ ਉਹ ਸੋਰਸ ਸਾਡੇ ਆ, ਅਸੀਂ ਉਹਨੂੰ ਦੱਸ ਨਹੀਂ ਸਕਦੇ।
ਜੀ।
ਪਰ ਮੈਂ ਕਹਿਣਾ ਚਾਹੁੰਦਾ ਕਿ ਦੇਖੋ, ਸੋਰਸ ਬੜੇ ਜਿਹੜੇ ਹੈਗੇ ਆ ਉਹ ਗਲਤ ਨੇ ਤੁਹਾਡੇ ਸੋਰਸ, ਔਰ ਉਹ ਬੜੇ ਧੋਖੇਬਾਜ਼ ਨੇ, ਫਰੇਬੀ ਨੇ, ਫਰੋਡੀ ਨੇ, ਜਿਨ੍ਹਾਂ ਨੇ ਤੁਹਾਨੂੰ ਮੈਨੂਪਲੇਟ ਕਰਕੇ ਇੱਕ ਲਿਸਟ ਦਿੱਤੀ ਆ।
ਜੀ।
ਜਿਹੜੀਆਂ ਰਾਸ਼ੀਆਂ ਦਿੱਤੀਆਂ ਨਹੀਂ ਗਈਆਂ, ਉਹ ਰਾਸ਼ੀਆਂ ਦਾ ਉਹਦੇ ਵਿੱਚ ਜ਼ਿਕਰ ਕੀਤਾ ਗਿਆ ਵਾ।
ਜੀ।
ਜਿਹੜੀਆਂ ਐਪਲੀਕੇਸ਼ਨਾਂ ਵੱਖ-ਵੱਖ ਥਾਵਾਂ ਤੋਂ ਆਈਆਂ ਸੀਗੀਆਂ ਸਿੱਖ ਸੰਗਤਾਂ ਦੇ ਵੱਲੋਂ, ਜੋ ਸਹਾਇਤਾ ਮੰਗੀ ਗਈ ਸੀ, ਜਾਂ ਸਕੂਲਾਂ ਦੀ ਜਾਂ ਗੁਰਦੁਆਰਿਆਂ ਦੀ ਜਾਂ ਮਰੀਜ਼ਾਂ ਦੀ, ਲੋੜਵੰਦਾਂ ਦੀ, ਉਹਦੇ ਵਿੱਚ ਉਹ ਜਿਹੜੀਆਂ ਐਪਲੀਕੇਸ਼ਨਾਂ ਸੀ ਜਿਹੜੀਆਂ ਦਿੱਤੀਆਂ ਵੀ ਨਹੀਂ ਗਈਆਂ, ਉਹ ਜਾਰੀ ਕੀਤੀਆਂ ਗਈਆਂ।
ਜੀ,
ਸਭ ਤੋਂ ਪਹਿਲੀ ਗੱਲ ਤੇ ਇਹ ਹੈ ਕਿ ਜਿਨ੍ਹਾਂ ਨੇ ਤੁਹਾਨੂੰ ਉਹ ਸੋਰਸ, ਜਿਹੜਾ ਤੁਹਾਡਾ ਸੋਰਸ ਹੈ ਉਹ ਬੜਾ ਫਰੋਡੀ, ਚਾਰ ਸੌ ਵੀਹ ਤੇ ਸੰਗਤ ਨੂੰ ਗੁੰਮਰਾਹ ਕਰਨ ਵਾਲਾ ਹੈ।
ਜੀ, ਜੀ ਜੀ।
ਇਹੋ ਜਿਹੇ ਫਰੋਡੀ ਜਿਹੜੇ ਸੋਰਸ ਨੇ, ਉਹਨਾਂ ਤੋਂ ਤੁਹਾਨੂੰ ਸੁਚੇਤ ਹੋਣਾ ਚਾਹੀਦਾ, ਕਿਉਂਕਿ ਕੋਈ ਵੀ
ਕੋਈ ਇਹਨਾਂ 'ਚ ਕੋਈ ਦੋ ਤਿੰਨ ਆਈਟਮਾਂ ਦੱਸੋਗੇ ਜਿਹੜੀਆਂ ਇਹਨਾਂ ਨੇ ਗਲਤ ਦੱਸੀਆਂ ਨੇ ਤੇ ਤੁਹਾਡੇ ਇੱਥੋਂ ਜਾਰੀ ਨਹੀਂ ਹੋਈਆਂ ਆਪਣੇ ਪ੍ਰਬੰਧਕ ਕਮੇਟੀ ਵੱਲੋਂ?
ਮੈਂ ਦੱਸਦਾ ਜੀ, ਉਹਦੇ ਤੇ ਮੈਂ ਆ ਰਿਹਾ, ਤੁਸੀਂ ਹੁਣ ਥੋੜਾ ਜਿਹਾ ਸਰਵਣ ਕਰਨ ਦੀ ਵੀ ਜਿਹੜੀ ਹੈਗੀ ਕੋਸ਼ਿਸ਼ ਕਰੋ।
ਜੀ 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 ਜੀ।
ਇਹ ਜਿਹੜੇ ਵੈਬ ਚੈਨਲ ਹੁੰਦੇ ਆ ਜਾਂ ਸੈਟੇਲਾਈਟ ਚੈਨਲ ਜਾਂ ਅਖਬਾਰਾਂ ਨੇ, ਇੱਕ ਬੜਾ ਜ਼ਿੰਮੇਵਾਰ ਅਦਾਰਾ ਹੁੰਦਾ ਹੈ।
ਜੀ ਜੀ।
ਮੀਡੀਆ ਲੋਕਤੰਤਰ ਦਾ ਚੌਥਾ ਥੰਮ੍ਹ ਆ, ਉਹਨਾਂ ਨੂੰ ਸਹੀ ਗੱਲ ਜਿਹੜੀ ਉਹ ਸੰਗਤ ਤੱਕ ਪਹੁੰਚਾਉਣੀ ਚਾਹੀਦੀ ਹੈ।
ਜੀ।
ਕੋਈ ਵੀ ਫੇਕ ਜਾਂ ਮੈਨੂਪਲੇਟ ਕੀਤੀ ਹੋਈ ਗੱਲ ਸੰਗਤ ਤੱਕ ਨਹੀਂ ਪਹੁੰਚਾਉਣੀ ਚਾਹੀਦੀ। ਮੈਂ ਉਹਦੇ 'ਚ ਦੱਸਣਾ ਚਾਹੁੰਦਾ ਕਿ ਬਹੁਤ ਸਾਰੀਆਂ ਰਾਸ਼ੀਆਂ, ਜਦੋਂ ਮੈਂ ਤੁਹਾਡੀ ਉਹ ਲਿਸਟ ਦੇਖੀ ਹੈ ਤੁਹਾਡੇ ਚੈਨਲ ਤੇ, ਤਾਂ ਉਹਦੇ ਵਿੱਚ ਜਿਸ ਤਰ੍ਹਾਂ ਗੁਰਦੁਆਰਾ ਸਿੰਘ ਸਭਾ ਐਲਨਾਬਾਦ ਦਾ ਜ਼ਿਕਰ ਕੀਤਾ ਹੋਇਆ ਕਿ ਤਿੰਨ ਲੱਖ ਰੁਪਈਆ ਉੱਥੇ ਸਹਾਇਤਾ ਜਾਰੀ ਕੀਤੀ ਗਈ।
ਜੀ, ਜੀ
ਮੈਂ ਪੁੱਛਣਾ ਚਾਹੁੰਦਾ ਜਿਹੜੇ ਤੁਹਾਡੇ ਸੋਰਸ ਨੇ ਉਹਨਾਂ ਨੂੰ ਕਹੋ ਕਿ ਹਰਿਆਣਾ ਕਮੇਟੀ ਦੇ ਬੈਂਕ ਦੀ ਸਟੇਟਮੈਂਟ ਜਿਹੜੀ ਉਹ ਤੁਹਾਨੂੰ ਦੇਣ ਜਿਹਦੇ ਚੋਂ ਤਿੰਨ ਲੱਖ ਰੁਪਈਆ ਉਸ ਗੁਰਦੁਆਰੇ ਦੇ ਫੰਡ ਲਈ ਨਿਕਲਿਆ ਹੋਵੇ।
ਜੀ।
ਫਿਰ ਗੁਰੂ ਨਾਨਕ ਸਕੂਲ ਸਿਰਸਾ, ਸਾਡੇ ਉੱਥੋਂ ਮੈਂਬਰ ਨੇ ਸਰਦਾਰ ਸੁਰਿੰਦਰ ਸਿੰਘ ਵੈਦਵਾਲਾ, ਉਹ ਸਕੂਲ ਦੇ ਵਿੱਚ ਵੀ ਪ੍ਰਬੰਧਕੀ ਢਾਂਚੇ 'ਚ ਨੇ, ਉਹਦੇ ਵਾਸਤੇ ਕੋਈ ਤਿੰਨ ਲੱਖ ਰੁਪਈਆ ਨਿਕਲਿਆ ਹੋਵੇ ਤੁਹਾਡੇ ਜਿਹੜੇ ਬੈਂਕ ਸਟੇਟਮੈਂਟ ਦੇ ਵਿੱਚੋਂ, ਉਹ ਵੀ ਤੁਹਾਨੂੰ ਜਾਰੀ ਕਰਨਾ ਚਾਹੀਦਾ।
ਹੂੰ ਜੀ, ਜੀ, ਜੀ।
ਔਰ ਜੋ ਐਲਨਾਬਾਦ ਆ ਉਹ ਵੀ ਮੈਂਬਰ ਨੇ, ਵੈਦਵਾਲਾ ਵੀ ਮੈਂਬਰ ਨੇ ਜੇ ਉਹ ਨਿਕਲੀਆਂ ਹੋਣ, ਹੋਰ ਵੀ ਬਹੁਤ ਸਾਰੀਆਂ ਨੇ।
ਜੀ।
ਮੈਂ ਮੋਟੇ ਤੌਰ ਤੇ ਕਹਿਣਾ ਚਾਹੁੰਦਾ ਕਿ ਇਹ ਜਿਹੜੀ ਤੁਹਾਡੇ ਕੋਲ ਲਿਸਟ ਆਈ ਹੈ ਇੱਕ ਫਰਾਡ ਹੈ।
ਜੀ।
ਔਰ ਦੂਸਰੀ ਗੱਲ ਇਹ ਹੈ ਕਿ ਜਿਹੜੀਆਂ ਸਾਰੀਆਂ ਮੇਰੇ ਨਾਂ ਦੇ ਉੱਤੇ ਲਿਖੀਆਂ ਹੋਈਆਂ ਨੇ, ਇਹਦਾ ਕੀ ਹੈ ਕਿ ਜਿਸ ਤਰ੍ਹਾਂ ਸਰਦਾਰ ਸੁਰਿੰਦਰ ਸਿੰਘ ਵੈਦਵਾਲਾ ਮੈਂਬਰ ਨੇ, ਉਹਨਾਂ ਨੇ ਜਿਹੜੀ ਹੈਗੀ ਆ ਉਹ ਸਿਫਾਰਸ਼ ਕੀਤੀ ਮੇਰੇ ਕੋਲ ਲੈ ਕੇ ਤੁਸੀਂ ਵੀ ਸਿਫਾਰਸ਼ ਕਰ ਦਿਓ ਪ੍ਰਧਾਨ ਸਾਹਿਬ ਨੂੰ, ਅਸੀਂ ਐਪਲੀਕੇਸ਼ਨ ਦੇਣੀ, ਤਾਂ ਮੈਂ ਵੀ ਸਿਫਾਰਸ਼ ਕਰ ਦਿੱਤੀ ਕਿ ਸਕੂਲ ਨੂੰ ਫੰਡ ਦਿੱਤਾ ਜਾਣਾ ਚਾਹੀਦਾ।
ਜੀ, ਜੀ।
ਗੁਰਦੁਆਰਾ ਸਿੰਘ ਸਭਾ ਐਲਨਾਬਾਦ ਹੈ, ਉਹਦੀ ਨਵੀਂ ਇਮਾਰਤ ਬਣ ਰਹੀ ਹੈ ਉਹਦੇ ਵਾਸਤੇ ਜਿਹੜੇ ਸਾਡੇ ਮੈਂਬਰ ਆ ਉੱਥੇ ਗੁਰਪਾਲ ਸਿੰਘ ਗੋਰਾ ਉਹਨਾਂ ਨੇ ਵੀ ਮੰਗ ਕੀਤੀ, ਉਹਨਾਂ ਨੇ ਆਪਣੀ ਲੈਟਰ ਦਿੱਤੀ ਆਪ ਸਿਫਾਰਸ਼ ਕਰਕੇ, ਉਹ ਮੇਰੇ ਕੋਲ ਉਹਨਾਂ ਨੇ ਕਿਹਾ ਕਿ ਤੁਸੀਂ ਵੀ ਸਿਫਾਰਸ਼ ਕਰ ਦਿਓ, ਅਸੀਂ ਵੀ ਸਿਫਾਰਸ਼ ਕਰ ਦਿੱਤੀ, ਲੇਕਿਨ ਉਹ ਜਾਰੀ ਨਹੀਂ ਹੋਈਆਂ।
ਜੀ, ਜੀ, ਜੀ
ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਰਕਮਾਂ ਜਿਹੜੀਆਂ ਕਲਮਾਂ।
ਇਹਨਾਂ ਨੇ ਜਿਹੜੀ ਮੇਰੇ ਕੋਲ ਲਿਸਟ ਜਿਹੜੀ ਲਿਸਟ ਭੇਜੀ ਹੈ ਨਾ ਜੀ, ਉਹਦੇ ਵਿੱਚ ਇਕਵੰਜਾ ਨੰਬਰ ਤਿੱਕਣ ਜਿਹੜੀਆਂ ਨੇ ਉਹਨਾਂ ਅੱਗੇ ਬਕਾਇਦਾ ਡੇਟ ਲਿਖੀ ਹੋਈ ਹੈ ਤੇ ਉਹਦਾ ਜੋੜ ਹੈ ਪੈਂਤਾਲੀ ਲੱਖ ਸੋਲਾਂ ਹਜ਼ਾਰ ਅੱਠ ਸੌ ਚੌਂਤੀ ਰੁਪਏ।
ਹਾਂਜੀ, ਹਾਂ
ਅੱਗੋਂ ਬਵੰਜਾ ਨੰਬਰ ਤੋਂ ਲੈ ਕੇ, ਇੱਕ ਸੈਕਿੰਡ ਜੀ, ਅੱਗੋਂ ਜਿਹੜੀਆਂ ਨੇ, ਹਾਂ, ਇਕੱਤੀ ਨੰਬਰ ਤਿੱਕਣ ਜਿਹੜੀਆਂ ਨੇ ਉਹ ਬਕਾਇਦਾ ਡੇਟ ਵਾਈਜ਼ ਨੇ ਇਕੱਤੀ ਬਾਰਾਂ ਚੌਵੀ ਤਿੱਕਣ, ਤੇ ਜਿਹੜਾ ਬੱਤੀ ਨੰਬਰ ਤੋਂ ਲੈ ਕੇ ਤਰਤਾਲੀ ਨੰਬਰ ਤਿੱਕਣ ਨੇ ਉਹਦੇ ਅੱਗੇ ਡੇਟ ਨਹੀਂ ਪਾਈ ਹੋਈ ਔਰ ਉਹਦਾ ਅਲੱਗ ਤੋਂ ਜੋੜ ਜਿਹੜਾ ਉਹ ਅਠਾਰਾਂ ਲੱਖ ਪੰਜਾਹ ਹਜ਼ਾਰ ਦਿੱਤਾ ਹੈ, ਤੇ ਡੇਟ ਨਹੀਂ ਪਾਈ ਤੇ ਇਹਦਾ ਮਤਲਬ ਇਹ ਹੈ ਕਿ ਹਾਲੀ ਜਾਰੀ ਨਹੀਂ ਹੋਈ ਹੋਣੀ।
ਨਹੀਂ, ਫਿਰ ਉਹ ਜਿਹੜੀਆਂ ਤੁਹਾਨੂੰ ਤੁਸੀਂ ਤਾਂ ਇਸ ਤਰੀਕੇ ਨਾਲ ਦੱਸ ਦਿੱਤਾ ਕਿ ਤਰੇਹਠ ਲੱਖ ਰੁਪਈਆ ਦਾਦੂਵਾਲ ਸਾਹਿਬ ਦੀ ਸਿਫਾਰਸ਼ ਤੇ ਜਾਰੀ ਹੋਇਆ, ਜਦੋਂ ਕਿ ਉਹ ਜਾਰੀ ਨਹੀਂ ਹੋਇਆ।
ਜੀ,
ਨੰਬਰ ਦੋ, ਨੰਬਰ ਦੋ ਤੁਸੀਂ ਵੀ ਇਤਰਾਜ਼ ਕੀਤਾ ਹੈ, ਤੁਸੀਂ ਵੀ ਕਿਹਾ ਹੈ ਕਿ ਪੰਜਾਬ ਵਿੱਚ ਸਹਾਇਤਾ ਦਿੱਤੀਆਂ ਗਈਆਂ।
ਹੂੰ
ਮੈਨੂੰ ਤੁਸੀਂ ਦੱਸੋ ਪੰਨੂ ਸਾਹਿਬ, ਐਸ ਜੀ ਪੀ ਸੀ ਨੇ ਅਮੂਪੁਰ ਸਹਾਇਤਾ ਦਿੱਤੀ ਕਿ ਨਹੀਂ ਦਿੱਤੀ?
ਜੀ ਜੀ ਬਿਲਕੁਲ ਦਿੱਤੀ ਹੈ ਜੀ।
ਕਰਨਾਲ ਚ ਹੈ ਨਾ, ਹਰਿਆਣੇ ਚ ਹੈ ਨਾ, ਦਿੱਲੀ ਕਮੇਟੀ ਐਮਪੀ ਤੇ ਮੱਧ ਪ੍ਰਦੇਸ਼ ਤੇ ਇਧਰ ਜੰਮੂ ਕਸ਼ਮੀਰ ਤੱਕ ਸਹਾਇਤਾ ਦਿੰਦੀ ਹੈ ਕਿ ਨਹੀਂ ਦਿੰਦੀ?
ਬਿਲਕੁਲ ਬਿਲਕੁਲ, ਬਿਲਕੁਲ। ਜੀ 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 ਅਸੀਂ
ਗੁਰਦੁਆਰੇ ਦੀ ਗੋਲਕ ਦੇ ਵਿੱਚ ਪੈਸਾ, ਗੁਰਦੁਆਰੇ ਦੀ ਗੋਲਕ ਦੇ ਵਿੱਚ ਪੈਸਾ ਇਕੱਲੇ ਹਰਿਆਣੇ ਦਾ ਪੈਂਦਾ ਕਿ ਜਾਂ ਬਾਹਰੋਂ ਵੀ ਸੰਗਤਾਂ ਆ ਕੇ ਪਾਉਂਦੀਆਂ ਨੇ?
ਨਹੀਂ, ਗੁਰਦੁਆਰੇ ਦੀ ਗੋਲਕ ਸਾਰੇ ਪਾਸਿਓਂ ਪੈਂਦਾ ਜੀ, ਹਰ ਗੁਰੂ ਘਰ ਦੇ ਵਿੱਚ ਹਰ ਪਾਸਿਓਂ ਸੰਗਤ ਜਾਂਦੀ ਹੈ, ਉਹਦੇ ਤੇ ਕਿਸੇ ਨੂੰ ਇਤਰਾਜ਼ ਨਹੀਂ ਹੈ।
ਆਪਾਂ ਤੇ ਦੱਸਿਆ ਵੀ ਕਿੱਥੇ ਕਿੱਥੇ ਸਹਾਇਤਾ ਦਿੱਤੀ ਗਈ ਹੈ, ਕਿ ਰਿਸ਼ਤੇਦਾਰ ਦੀ ਸਹਾਇਤਾ ਦਿੱਤੀਆਂ ਗਈਆਂ ਨੇ।
ਅਗਲੀ ਗੱਲ ਮੈਂ ਦੱਸਦਾ, ਹੁਣ ਤੁਸੀਂ ਜ਼ਿਕਰ ਕੀਤਾ ਉਹਦੇ ਵਿੱਚ ਲਿਸਟ 'ਚ ਜੀ ਕਪੂਰਥਲੇ ਸਹਾਇਤਾ ਦੇ ਦਿੱਤੀ ਜੀ, ਅੰਮ੍ਰਿਤਸਰ ਦੇ ਦਿੱਤੀ। ਪਹਿਲਾਂ ਇਹ ਤਾਂ ਦੇਖੋ ਕਿ ਉਹ ਕੌਣ ਲੋਕ ਹੈ ਜਿਨ੍ਹਾਂ ਨੂੰ ਸਹਾਇਤਾ ਦਿੱਤੀ ਹੈ।
ਜੀ।
ਅੱਜ ਵੀ ਸੋਨੀਪਤ ਜੇਲ੍ਹ ਵਿੱਚ ਬੰਦ ਨੇ ਕਿਸਾਨ ਅੰਦੋਲਨ ਦੇ ਦੌਰਾਨ ਜਿਨ੍ਹਾਂ ਨੇ ਬੇਅਦਬੀ ਕਰਨ ਵਾਲੇ ਨੂੰ ਸੋਧਾ ਲਾਇਆ ਸੀ, ਬਾਬਾ ਨਰਾਇਣ ਸਿੰਘ ਤੇ ਉਹਨਾਂ ਦੇ ਸਾਥੀ ਚਾਰ ਜਣੇ ਅੱਜ ਵੀ ਸੋਨੀਪਤ ਜੇਲ੍ਹ 'ਚ ਬੰਦ ਨੇ।
ਜੀ। ਜੀ,
ਉਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਇਆ ਜੇ ਸਹਾਇਤਾ ਦੇ ਦਿੱਤੀ ਹਰਿਆਣਾ ਕਮੇਟੀ ਨੇ ਤਾਂ ਗੁਨਾਹ ਕਰਤਾ ਜੀ।
ਜੀ।
ਤੁਸੀਂ ਮੈਨੂੰ ਦੱਸੋ, ਕਿਸਾਨ ਅੰਦੋਲਨ ਦੇ ਵਿੱਚ ਕਿਸਾਨ ਅੰਦੋਲਨ ਦਾ ਹਿੱਸਾ ਰਹੇ ਬੇਅਦਬੀ ਦੇ ਦੋਸ਼ੀ ਨੂੰ ਸੋਧਣ ਵਾਲੇ।
ਦੇਖੋ ਜੀ, ਜਿੰਨੇ ਵੀ ਕੁਰਬਾਨੀ ਵਾਲੇ ਸਿੱਖ ਹੈ ਉਹਨਾਂ ਦੇ ਪਰਿਵਾਰਾਂ ਨੂੰ ਸਹਾਇਤਾ ਦੇਣ 'ਚ ਕੋਈ ਬੁਰਾਈ ਨਹੀਂ ਗੀ, ਦਿੱਤੀ ਵੀ ਜਾਣੀ ਚਾਹੀਦੀ।
ਫਿਰ ਅਗਲੀ ਗੱਲ ਤੇ ਆ ਜਾਓ। ਮੈਂ ਤੁਹਾਨੂੰ ਇੱਕ ਗੱਲ ਮੈਂ ਕੱਲੀ ਕੱਲੀ ਦੱਸ ਸਕਦਾ ਜਿਹੜੀਆਂ ਮੇਰੇ ਰਾਹੀਂ ਗਈਆਂ, ਕਿਸੇ ਹੋਰ ਰਾਹੀਂ ਗਈਆਂ ਹੁਣ ਮੈਂ ਉਹਦਾ ਗੁਨਾਹਗਾਰ ਨਹੀਂ ਆ ਜੇ ਕੋਈ ਗਲਤ ਗਈ ਹੈ ਤਾਂ।
ਹੂੰ ਜੀ।
ਜਿਹੜੀ ਕਿਤੇ ਮੈਂ ਰਿਕਮੈਂਡ ਕੀਤੀ ਆ ਜਾਂ ਕੇਵਲ ਇੰਡੀਪੈਂਡੈਂਟ ਮੇਰੇ ਵੱਲੋਂ ਸਿਫਾਰਿਸ਼ ਹੋਈ ਆ, ਪੰਨੂ ਸਾਹਿਬ ਉਹ ਕੱਲੀ ਕੱਲੀ ਦਾ ਹਿਸਾਬ ਟੀਵੀ ਤੇ ਜਦੋਂ ਮਰਜ਼ੀ ਆ ਜਿਓ, ਲਾਈਵ ਲਿਸਟ ਲੈ ਕੇ ਆ ਜਿਓ, ਕੱਲੀ ਕੱਲੀ ਦਾ ਹਿਸਾਬ ਦਾਂਗੇ।
ਜੀ
ਜਿਹੜੀਆਂ ਗੁੰਮਰਾਹ ਕੁਨ ਗੱਲਾਂ ਹੋ ਰਹੀਆਂ ਨੇ, ਸੰਗਤ ਨੂੰ ਕੇਵਲ ਝੂਠਾ ਪ੍ਰੋਪੇਗੈਂਡਾ ਕੀਤਾ ਜਾ ਰਿਹਾ, ਉਹਨੂੰ ਚੈਨਲਾਂ ਨੂੰ ਨਹੀਂ ਚਾਹੀਦਾ ਕਿ ਸੰਗਤ ਨੂੰ ਗੁੰਮਰਾਹ ਕੀਤਾ ਜਾਵੇ। ਪਹਿਲਾਂ ਉਹਨੂੰ ਆਇਡੈਂਟੀਫਾਈਡ ਕਰੋ, ਤੁਹਾਡੀ ਜ਼ਿੰਮੇਵਾਰੀ ਬਣਦੀ ਪਹਿਲਾਂ ਉਹ ਲਿਸਟ ਦੀ ਗੱਲ ਮੇਰੇ ਨਾਲ ਕਰਦੇ।
ਇਸ ਇਸੇ ਕਰਕੇ ਹੀ ਵਰਸ਼ਨ ਜਿਹੜਾ ਦੋਨੋਂ ਪਾਸੋਂ ਲਿਆ ਜਾਂਦਾ ਹੈ।
ਨਹੀਂ, ਹੁਣ ਬਾਅਦ ਚ ਜੇ ਮੈਂ ਇਤਰਾਜ਼ ਕੀਤਾ ਤਾਂ ਤਾਂ ਤੁਸੀਂ ਦੁਬਾਰਾ ਲਿਆ ਨਾ, ਇਹ ਤੁਹਾਨੂੰ ਪਹਿਲਾਂ ਚਾਹੀਦਾ ਸੀ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਵੈਬ ਚੈਨਲ, ਸੈਟੇਲਾਈਟ ਚੈਨਲ, ਅਖਬਾਰਾਂ ਬੜੀ ਜ਼ਿੰਮੇਵਾਰ ਚੀਜ਼ਾਂ ਨੇ।
ਮੈਂ ਪਿਛਲੀ ਖਬਰ ਦੇ ਵਿੱਚ ਵੀ ਤੁਹਾਡਾ ਵਰਸ਼ਨ ਲਿਆ ਜੀ। ਮੈਂ ਪਿਛਲੀ ਖਬਰ ਦੇ ਵਿੱਚ ਵੀ ਤੁਹਾਡਾ ਵਰਸ਼ਨ ਲਾਇਆ ਜੀ।
ਮੈਂ ਵੇਖਿਆ ਕਿ ਪੰਜਾਬ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਇੱਕ ਅਖਬਾਰ ਹੈ ਪੰਜਾਬੀ, ਉਹਦਾ ਇੱਕ ਐਡੀਟਰ ਹੀ ਹੈ ਹੁਣ, ਉਹ ਬਰਨਾਲੇ ਹੋਟਲ ਦੇ ਵਿੱਚ ਨੌਜਵਾਨ ਨਾਲ ਗਲਤ ਕੰਮ ਕਰਦਾ ਫੜਿਆ ਗਿਆ ਅਲਫ ਨਗਨ ਗੇ ਦੀ ਅਵਸਥਾ 'ਚ, ਔਰ ਉਹ ਅੱਜ ਐਡੀਟਰ ਹੈ ਅਖਬਾਰ ਦਾ ਤੇ ਉਹ ਪੰਥਕ ਖਬਰਾਂ ਲਾਉਂਦਾ।
ਹੂੰ ਜੀ।
ਉਹ ਪੰਥ ਦੇ ਜਿਹੜੇ ਕੋਈ ਅਸੀਂ ਪ੍ਰਚਾਰ ਕਰਨ ਵਾਲੇ ਸਾਡੇ ਖਿਲਾਫ ਲਾਉਂਦਾ, ਜਿਹੜਾ ਸ਼ਰੇਆਮ ਵੀਡੀਓ ਵਾਇਰਲ ਹੋਈ, ਅੱਜ ਵੀ YouTube ਤੇ ਨੈਟ ਤੇ ਕਿਤੇ ਪਈ ਹੋਏਗੀ, ਅਲਫ ਨਗਨ, ਔਰ ਉਹ ਪੰਥਕ ਆਗੂ ਕਹਾਉਂਦਾ।
ਜੀ। ਹਰ ਬੰਦੇ ਦਾ ਆਪਣਾ ਜੀਵਨ ਹੈ ਜੀ, ਹਰ ਇੱਕ ਬੰਦੇ ਦਾ ਆਪਣਾ ਜੀਵਨ ਹੈ ਦਾਦੂਵਾਲ ਸਾਹਿਬ।
ਔਰ ਇਹੋ ਜਿਹੇ ਲੋਕ ਜਿਹੜੇ ਆ, ਇਹੋ ਜਿਹੇ ਲੋਕ ਜਿਹੜੇ ਆ ਉਹ ਖਬਰਾਂ ਲਾਉਂਦੇ ਨੇ ਪੰਥ ਦੀਆਂ। ਉਹੋ ਜਿਹੇ ਲੋਕ ਜਿਹੜੇ ਨੇ, ਮਤਲਬ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਮੀਡੀਆ, ਚਾਹੇ ਉਹ ਪ੍ਰਿੰਟ ਹੈ, ਚਾਹੇ ਬਿਜਲਈ ਹੈ, ਚਾਹੇ ਵੈਬ ਹੈ, ਚਾਹੇ ਸੈਟੇਲਾਈਟ ਹੈ, ਸੈਟੇਲਾਈਟ ਹੈ, ਇਹ ਬੜੀ ਜ਼ਿੰਮੇਵਾਰ ਇੱਕ ਸੰਸਥਾ ਹੈ, ਲੋਕਤੰਤਰ ਦਾ ਚੌਥਾ ਥੰਮ ਹੈ। ਸਹੀ ਖਬਰ ਸੰਗਤਾਂ ਤੱਕ ਪਹੁੰਚਾਓ। ਇਹ ਜਿਹੜੀਆਂ ਮੈਨੂਪਲੇਟ ਕੀਤੀਆਂ ਖਬਰਾਂ ਨੇ, ਫੇਕ ਖਬਰਾਂ ਨੇ, ਫਰਾਡ ਖਬਰਾਂ ਨੇ, ਜਿਹੜੇ ਲੋਕ ਤੁਹਾਡੇ ਸੋਰਸ ਨੇ ਬਹੁਤ ਕੱਚੇ ਨੇ, ਉਹ ਬਹੁਤ ਕੱਚੀਆਂ ਜਿਹੜੀਆਂ ਖਬਰਾਂ ਤੁਹਾਡੇ ਤੱਕ ਆ ਰਹੀਆਂ, ਉਹਨਾਂ ਨੂੰ ਨਸ਼ਰ ਨਾ ਕਰਿਆ ਕਰੋ। ਉਹਨਾਂ ਦੀ ਪਹਿਲਾਂ ਕ੍ਰੈਡੀਬਿਲਟੀ ਕੀ ਆ, ਉਹਨਾਂ ਖਬਰਾਂ ਦੀ ਸੱਚਾਈ ਕੀ ਆ, ਉਹ ਜ਼ਰੂਰ ਵਾਚ ਲਿਆ ਕਰੋ।
ਮੈਂ ਮੈਂ ਬੇਨਤੀ ਕਰਾਂ ਦਾਦੂਵਾਲ ਸਾਹਿਬ, ਜਦੋਂ ਮੈਂ ਮਾਸਟਰ ਡਿਗਰੀ ਕਰ ਰਿਹਾ ਸੀ ਨਾ ਮਾਸ ਕਮਿਊਨੀਕੇਸ਼ਨ ਵਿੱਚ, ਜਰਨਲਿਜ਼ਮ ਵਿੱਚ, ਮੈਂ ਖਾਲੀ ਉਂਝ ਹੀ ਉੱਠ ਕੇ ਨਹੀਂ ਸ਼ੁਰੂ ਹੋ ਗਿਆ।
ਜੀ ਜੀ ਜੀ
ਮੇਰੀ ਮਾਸਟਰ ਡਿਗਰੀ ਹੈ ਤੇ ਮੈਂ ਨੌਕਰੀ ਚ ਆਉਣ ਤੋਂ ਪਹਿਲਾਂ ਵੀ ਪੱਤਰਕਾਰਤਾ ਕਰਦਾ ਰਿਹਾ। ਸਾਨੂੰ ਇੱਕ ਚੀਜ਼ ਸਮਝਾਈ ਜਾਂਦੀ ਸੀ ਕਿ ਤੁਹਾਡੇ ਕੋਲ ਕੋਈ ਵੀ ਖਬਰ ਆਈ ਹੈ, ਤੁਸੀਂ ਉਹਨੂੰ ਛਾਪੋ ਜਾਂ ਉਹਦੇ ਬਾਰੇ ਬੋਲੋ, ਜਿਹੜਾ ਪੱਖ ਜਿਹਦੇ ਬਾਰੇ ਕੀ ਗਿਆ ਉਹਦੇ ਕੋਲੋਂ ਉਹਦਾ ਵਰਸ਼ਨ ਲੈ ਲਓ।
ਜੀ ਹੂੰ
ਅਸੀਂ ਪਿਛਲੀ ਖਬਰ 'ਚ ਤੁਹਾਡਾ ਵਰਸ਼ਨ ਲਿਆ, ਦੁਬਾਰਾ ਫਿਰ ਲੈ ਰਹੇ ਹਾਂ।
ਜੀ।
ਤੁਸੀਂ ਇਤਰਾਜ਼ ਕੀਤਾ, ਉਸ ਇਤਰਾਜ਼ ਨੂੰ ਵੀ ਆਪਾਂ ਦਿਖਾ ਰਹੇ ਹਾਂ, ਠੀਕ ਹੈ ਨਾ?
ਨਹੀਂ ਨਹੀਂ, ਪਰ ਤੁਸੀਂ ਪਹਿਲਾਂ ਵੀ, ਮੈਂ ਤੁਹਾਨੂੰ ਦੱਸਦਾ ਪੰਨੂ ਸਾਹਿਬ, ਤੁਸੀਂ ਪਹਿਲਾਂ ਵੀ ਕੁਝ ਖਬਰਾਂ ਜਿਹੜੀਆਂ ਨੇ ਆਪਣੇ ਚੈਨਲ ਤੇ ਚਲਾਈਆਂ ਨੇ, ਜਿਵੇਂ ਤੁਸੀਂ ਕਿਹਾ ਕਿ ਕੋਈ ਬੰਦਾ ਚੋਣ ਹਾਰਿਆ ਉਹ ਨੋਮੀਨੇਟ ਨਹੀਂ ਹੋ ਸਕਦਾ। ਇਹ ਕਿਹੜੇ ਐਕਟ 'ਚ ਲਿਖਿਆ? ਤੁਸੀਂ ਆਪਣੇ ਚੈਨਲ ਤੇ ਦੱਸਿਆ। ਫਿਰ ਜਿਹੜਾ ਹੈਗਾ ਕੋਈ ਵਿਅਕਤੀ ਇੱਕ ਚੋਣ ਲੜ ਕੇ ਦੂਜੀ ਚੋਣ ਨਹੀਂ ਲੜ ਸਕਦਾ, ਤੀਜੀ ਨਹੀਂ ਲੜ ਸਕਦਾ।
ਗੱਲ ਗੱਲ ਇਹ ਹੈ ਜੀ, ਇਹ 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 ਗੱਲ ਜਿਹੜੀ ਹੈ ਚੋਣ ਕਮਿਸ਼ਨ ਦੇ ਵਿੱਚੋਂ ਹੀ ਕਹੀ ਗਈ ਸੀ। ਹਾਂ, ਬਾਅਦ ਚੋਂ ਪਿਛਾਂਹ ਹਟ ਕੇ ਆਪਣੀ ਗੱਲ ਤੋਂ ਵੱਖਰੀ ਗੱਲ ਹੈ।
ਨਹੀਂ, ਫਿਰ ਗਲਤ ਗੱਲ ਹੈ, ਫਿਰ ਗਲਤ ਗੱਲ ਹੈ।
ਮੇਰੇ ਕੋਲ ਅੱਜ ਵੀ ਮੇਰੇ ਕੋਲ ਅੱਜ ਵੀ ਰਿਕਾਰਡਿੰਗਾਂ ਹੈਗੀਆਂ ਕਿ ਚੋਣ ਕਮਿਸ਼ਨ 'ਚ ਮੈਨੂੰ ਕਿੰਨੇ ਕਿਹਾ ਸੀ ਕਿ ਨਹੀਂ ਲੜ ਸਕਦੇ।
ਫਿਰ ਤੁਸੀਂ ਕਿਹਾ ਫਿਰ ਤੁਸੀਂ ਕਿਹਾ ਫਿਰ ਤੁਸੀਂ ਕਿਹਾ ਕਿ ਤੁਹਾਡੇ ਚੈਨਲ ਤੇ ਕਿਹਾ ਗਿਆ, ਤੁਹਾਡੇ ਚੈਨਲ ਤੇ ਕਿਹਾ ਗਿਆ, ਤੁਹਾਡੇ ਚੈਨਲ ਤੇ ਕਿਹਾ ਗਿਆ ਕਿ ਕੋਆਪਰੇਟ ਮੈਂਬਰ ਜਿਹੜਾ ਉਹ ਆਫਿਸ ਬੀਰੀਅਰ ਨਹੀਂ ਬਣ ਸਕਦਾ।
ਮੈਂ ਉਹ ਨਸ਼ਰ ਨਹੀਂ ਕੀਤੀਆਂ, ਮੈਂ ਉਹ ਨਸ਼ਰ ਨਹੀਂ ਕੀਤੀਆਂ ਕਿਉਂਕਿ ਮੈਨੂੰ ਚੋਣ ਕਮਿਸ਼ਨ ਵੱਲੋਂ ਇੱਕ ਰਿਕੁਐਸਟ ਆ ਗਈ ਸੀ ਵੀ ਸਾਡਾ ਵਰਸ਼ਨ ਨਾ ਲਾਇਓ।
ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਨਹੀਂ ਨਹੀਂ, ਤੁਸੀਂ ਐਵੇਂ ਹਰ ਗੱਲ ਚੋਣ ਮੈਨੂੰ ਲਿਖਤੀ ਦਿਖਾ ਦਿਓ ਕਦੇ।
ਇਹ ਚੋਣ ਕਮਿਸ਼ਨ ਦਾ ਵਰਸ਼ਨ ਹੈ, ਇਹ ਚੋਣ ਕਮਿਸ਼ਨ ਦਾ ਵਰਸ਼ਨ ਹੈ ਜੀ। ਮੇਰੇ ਕੋਲ ਰਿਕਾਰਡਿੰਗ ਹੈ, ਮੇਰੇ ਕੋਲ ਰਿਕਾਰਡਿੰਗ ਹੈ, ਮੈਂ ਕੋਈ ਵੀ ਗੱਲ ਕੱਚੀ ਨਹੀਂ ਕਰਦਾ ਜੀ।
ਹੁਣ ਤੁਸੀਂ ਦੱਸੋ, ਤੁਹਾਡੇ ਕਰਨਾਲ ਤੋਂ ਕਰਨਾਲ ਤੋਂ ਨੋਮੀਨੇਟ ਮੈਂਬਰ ਐਸਜੀਪੀਸੀ 'ਚ ਸੀਨੀਅਰ ਮੀਤ ਪ੍ਰਧਾਨ ਹੈ।
ਮੇਰੇ ਕੋਲ ਚੋਣ ਕਮਿਸ਼ਨ ਦੀ ਰਿਕਾਰਡਿੰਗ ਹੈ। ਮੈਂ ਕਹਿ ਰਿਹਾ ਜੀ, ਮੇਰੇ ਕੋਲ ਚੋਣ ਕਮਿਸ਼ਨ ਤੋਂ, ਮੈਂ ਹਰਿਆਣੇ ਦੀ ਗੱਲ ਕਰ ਰਿਹਾ, ਮੈਂ ਐਸਜੀਪੀਸੀ ਦੀ ਗੱਲ ਨਹੀਂ ਕਰਦਾ। ਮੇਰੇ ਕੋਲ ਚੋਣ ਮੇਰੇ ਕੋਲ ਮੇਰੇ ਕੋਲ ਚੋਣ ਕਮਿਸ਼ਨ ਦਾ ਅੱਜ ਵੀ ਵਰਸ਼ਨ, ਰਿਕਾਰਡਡ ਵਰਸ਼ਨ ਪਿਆ ਹੋਇਆ ਹੈ।
ਨਹੀਂ ਨਹੀਂ, ਪਰ ਐਸਜੀਪੀਸੀ ਆਪਣੀ ਹਰਿਆਣਾ ਕਮੇਟੀ ਜਿਹੜੀ ਆ ਉਹ ਐਸਜੀਪੀਸੀ ਦੇ ਐਕਟ ਨੂੰ ਫਾਲੋ ਕਰਦੀ ਹੈ। ਜਿਹੜੀ ਹਰਿਆਣਾ ਕਮੇਟੀ ਆ, ਜਿੰਨਾ ਚਿਰ ਆਪਣੇ ਰੂਲ ਐਂਡ ਰੈਗੂਲੇਸ਼ਨ ਨਹੀਂ ਬਣਾ ਲੈਂਦੀ, ਓਨਾ ਚਿਰ ਐਸਜੀਪੀਸੀ ਨੂੰ ਹੀ ਫਾਲੋ ਕਰਦੀ ਹੈ, ਇਹ ਬਕਾਇਦਾ ਐਕਟ ਅਨੁਸਾਰ।
ਦਾਦੂਵਾਲ ਸਾਹਿਬ, ਮੇਰੇ ਕੋਲ ਹਰਿਆਣਾ ਦੇ ਚੋਣ ਕਮਿਸ਼ਨ ਦਾ ਰਿਕਾਰਡਡ ਵਰਸ਼ਨ ਪਿਆ ਹੋਇਆ ਹੈ ਕਿ ਨਹੀਂ ਬਣ ਸਕਦੇ।
ਉਹ ਨਹੀਂ, ਚਲੋ ਫਿਰ ਹੁਣ ਤੁਸੀਂ ਗਲਤ ਜਿਹੜੀਆਂ ਗੱਲਾਂ ਨੇ ਉਹਨਾਂ ਨੂੰ ਹੁਣ ਚੋਣ ਕਮਿਸ਼ਨਰ ਸਾਹਿਬ ਦਾ ਤੁਸੀਂ ਪੁੱਛ ਲਿਓ ਔਰ ਉਹਨਾਂ ਦਾ ਵਰਸ਼ਨ ਲੈ ਲਿਓ ਤੁਸੀਂ।
ਮੇਰੇ ਕੋਲ ਹੈ ਵਰਸ਼ਨ, ਅੱਜ ਵੀ ਪੁਰਾਣਾ ਪਿਆ ਹੋਇਆ ਹੈ
ਹਾਂ, ਨਹੀਂ, ਹੁਣ ਤੁਸੀਂ ਲੈ ਲਿਓ ਦੁਬਾਰਾ ਉਹਨਾਂ ਤੋਂ, ਦੁਬਾਰਾ ਤੁਸੀਂ ਲੈ ਲਓ।
ਜੀ।
ਮੈਂ ਇਹ ਕਹਿਣਾ ਚਾਹੁੰਦਾ ਕਿ ਕੋਈ ਵੀ ਗੱਲਬਾਤ ਜਿਹੜੀ ਆ ਨਾ, ਇੱਕ ਬੜੀ ਜ਼ਿੰਮੇਵਾਰੀ ਆ ਮੀਡੀਆ ਦੀ, ਚਾਹੇ ਉਹ ਪ੍ਰਿੰਟ ਆ, ਚਾਹੇ ਬਿਜਲਈ ਆ, ਚਾਹੇ ਵੈਬ ਚੈਨਲ ਆ, ਚਾਹੇ ਸੈਟੇਲਾਈਟ ਆ, ਇੱਕ ਜਿਹੜੀਆਂ ਸਹੀ ਖਬਰਾਂ ਨੇ ਉਹ ਸੰਗਤਾਂ ਤੱਕ ਪਹੁੰਚਾਈਆਂ ਜਾਣ। ਤੁਹਾਡੀ ਬੜੇ ਸਿਆਣੇ ਹੋ ਤੁਸੀਂ, ਪੜ੍ਹੇ ਲਿਖੇ ਹੋ, ਤੁਸੀਂ ਦੱਸ ਰਹੇ ਹੋ ਕਿ ਮਾਸਟਰ ਡਿਗਰੀ ਕੀਤੀ ਹੋਈ ਆ। ਮੈਂ ਤਾਂ ਹੀ ਤੁਹਾਨੂੰ ਅਪੀਲ ਕਰ ਰਿਹਾ, ਕੋਈ ਆਮ ਕੋਈ ਸਮੋਸੇ ਵੇਚਦਾ ਬੰਦਾ ਤਾਂ ਉੱਠ ਕੇ, ਕੋਈ ਸਮੋਸੇ ਬੰਦਾ ਵੇਚਦਾ ਬੰਦਾ ਉੱਠ ਕੇ ਤਾਂ ਖਬਰ ਲਾਵੇ, ਪਰ ਕੋਈ ਜ਼ਿੰਮੇਵਾਰ ਬੰਦਾ ਇਸ ਤਰ੍ਹਾਂ ਦੀ ਖਬਰ ਜਿਹੜੀ ਲਾਵੇ ਨਾ ਤੇ ਉਹ ਦੁਖਦਾਈ ਹੁੰਦੀ ਹੈ ਕਿ ਕਿਸੇ ਜਿਹੜਾ ਮੀਡੀਆ ਨਾਲ ਜੁੜਿਆ ਜ਼ਿੰਮੇਵਾਰ ਬੰਦਾ।
ਮੇਰੀ ਕੋਸ਼ਿਸ਼ ਇਹੀ ਹੈ ਜੀ, ਮੈਂ ਕੋਈ ਵੀ ਮੁੱਦਾ ਆਉਂਦਾ ਹੈ ਉਹਦੇ 'ਚ ਜਿੰਨੇ ਪੱਖ ਨੇ ਉਹ ਹਰ ਇੱਕ ਪੱਖ ਦਾ ਵਰਸ਼ਨ ਦਿੱਤਾ ਜਾਵੇ। ਦੇਖੋ ਜੀ ਦਾਦੂਵਾਲ ਸਾਹਿਬ, ਹਰ ਇੱਕ ਖਬਰ ਜਿਹੜੀ ਹੈ ਨਾ ਕਿਸੇ ਇੱਕ ਨੂੰ ਤੇ ਮਾੜੀ ਲੱਗਣੀ ਲੱਗਣੀ ਹੈ, ਕੋਈ ਵੀ ਖਬਰ ਜਿਹੜੀ ਹੈ ਕਿਸੇ ਨੂੰ ਤੇ ਮਾੜੀ ਲੱਗਣੀ ਹੈ, ਲੇਕਿਨ ਸਾਡਾ ਪੱਖ ਇਹ ਹੈ ਕਿ ਅਸੀਂ ਅਸੀਂ ਹਰ ਇੱਕ ਪੱਖ ਦਾ ਵਰਸ਼ਨ ਦਿਖਾਈਏ ਤੇ ਉਹ ਅਸੀਂ ਦਿਖਾਉਂਦੇ ਹਾਂ।
ਨਹੀਂ, ਸਾਨੂੰ ਮਾੜੀ ਨਹੀਂ, ਕੋਈ ਮਾੜੀ ਦੀ ਗੱਲ ਨਹੀਂ ਹੁੰਦੀ। ਮਾੜੀ ਖਬਰ ਹੋਵੇ ਨਾ, ਮਾੜੀ ਲੱਗੇ, ਅਸੀਂ ਹਰ ਗੱਲ ਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਹਾਂ। ਦੇਖੋ, ਮੈਂ ਮੀਡੀਆ ਨੂੰ ਫੇਸ ਕਰਦਾ ਹੀ ਹੁਣ ਇੱਥੋਂ ਤੱਕ ਆਇਆ।
ਮੇਰੇ ਕੋਲ ਕਿਸੇ ਦੇ ਰਿਲੇਟਡ ਕੋਈ ਖਬਰ ਆਉਂਦੀ ਹੈ, ਮੇਰੀ ਪਹਿਲੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਉਹਦਾ ਵਰਸ਼ਨ ਜ਼ਰੂਰ ਲਵਾਂ। ਉਹ ਅੱਗੇ ਵੀ ਲੈਂਦੇ ਰਹੇ ਹਾਂ ਤੇ ਅਗਾਂਹ ਵੀ ਲੈਂਦੇ ਰਹਾਂਗੇ, ਪਹਿਲਾਂ ਵੀ ਲੈਂਦੇ ਰਹੇ, ਅੱਗੇ ਵੀ ਲੈਂਦੇ ਰਹਾਂਗੇ।
ਨਹੀਂ ਪੰਨੂ ਸਾਹਿਬ, ਮੀਡੀਆ ਨੂੰ ਫੇਸ ਕਰਦੇ ਅਸੀਂ ਆਏ ਹਾਂ। ਮੈਂ ਵੀ ਵਰਲਡ ਦੇ ਮੀਡੀਆ ਨੂੰ ਫੇਸ ਕੀਤਾ, ਅਮਰੀਕਾ, Canada, England, German, France, India ਦੀਆਂ ਵਰਕਿੰਗ ਸਟੇਟਾਂ 'ਚ।
ਤੇ ਬਹੁਤ ਚੰਗੀ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ। ਵਿਦਵਾਨ ਹੋ ਤੁਸੀਂ, ਮਹਾਰਾਜ ਦੀ ਕਿਰਪਾ ਤੁਹਾਡੇ ਤੇ।
ਨਹੀਂ, ਸੇਵਾ ਸੇਵਾਦਾਰ ਹਾਂ, ਪਰ ਮੈਂ ਤਾਂ ਹੀ ਅਪੀਲ ਕਰ ਰਿਹਾ ਤੁਹਾਨੂੰ ਬੜੇ ਸਤਿਕਾਰ ਸਹਿਤ ਕਿ ਇਹੋ ਜਿਹੇ ਜਿਹੜੇ ਸੋਰਸ ਹਨ ਤੁਹਾਡੇ ਕੱਚੇ, ਇਹਨਾਂ ਕੱਚੇ ਸੋਰਸਾਂ ਦੀ ਖਬਰ ਨਾ ਲਾਇਆ ਕਰੋ। ਪਹਿਲਾਂ ਖਬਰ ਦੀ ਪੂਰੀ ਸੱਚਾਈ ਜਿਹੜੀ ਆ ਉਹ ਜ਼ਰੂਰ ਕੱਢ ਲਿਆ ਕਰੋ। ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ।
ਚਲੋ ਕੋਈ ਨਹੀਂ ਜੀ, ਜ਼ਰੂਰ, ਧੰਨਵਾਦ, ਬਹੁਤ ਬਹੁਤ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ।
ਸੋ ਇਹ ਉਹਨਾਂ ਦਾ ਵਰਸ਼ਨ ਸੀ। ਉਹਨਾਂ ਦਾ ਇਹ ਕਹਿਣਾ ਸੀ ਕਿ ਇਹਦੇ ਵਿੱਚ ਉਹਨਾਂ ਨੇ ਦੋ ਖਾਸ ਤੌਰ ਤੇ ਗ੍ਰਾਂਟਾਂ ਦਾ ਉਦਾਹਰਨ ਦਿੱਤਾ, ਇੱਕ ਗੁਰੂ ਨਾਨਕ ਸਕੂਲ ਦਾ, ਇੱਕ ਐਲਨਾਬਾਦ ਦਾ। ਲੇਕਿਨ ਮੈਂ ਦੱਸ ਦਿਆਂ ਕਿ ਜਿਹੜੀ ਲਿਸਟ ਸਾਡੇ ਕੋਲ ਆਈ ਹੈ, ਉਹਦੇ ਵਿੱਚ ਇਕਤਾਲੀ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਹੈ ਉਹ ਇਕੱਤੀ ਬਾਰਾਂ ਤੱਕ ਜਾਰੀ ਹੋਈ ਹੈ, ਜਿਹਦੇ ਵਿੱਚ ਦਸ ਬਾਰਾਂ ਜਿੱਦਣ ਆਚਾਰ ਸੰਹਿਤਾ ਲੱਗੀ ਸੀ ਉਦੋਂ ਤੋਂ ਲੈ ਕੇ ਇਕੱਤੀ ਬਾਰਾਂ ਤੱਕ ਗ੍ਰਾਂਟਾਂ ਜਾਰੀ ਹੋਈਆਂ ਨੇ ਤੇ ਕਰੀਬ ਅਠਾਰਾਂ ਲੱਖ ਦੀ ਗ੍ਰਾਂਟ ਉਹ ਹੈ ਜਿਹੜੀ ਪੈਂਡਿੰਗ ਸੀ, ਜਿਹਦੀਆਂ ਸਿਫਾਰਸ਼ਾਂ ਕੀਤੀਆਂ ਹੋਈਆਂ ਨੇ ਲੇਕਿਨ ਜਾਰੀ ਨਹੀਂ ਹੋਈ। ਇਹ ਜਿਹੜੀਆਂ ਦੋ ਉਹਨਾਂ ਨੇ ਐਗਜ਼ਾਮਪਲ ਦਿੱਤੇ ਹੈ, ਇਹ ਉਹਨਾਂ ਪੈਂਡਿੰਗ ਗ੍ਰਾਂਟਾਂ ਦੇ ਵਿੱਚੋਂ ਇੱਕ ਗ੍ਰਾਂਟ ਹੈ। ਸੋ ਉਹ ਸਵਾਲ ਜਿਹੜਾ ਹੈ ਕਿ ਜਿਹੜਾ ਆਚਾਰ ਸੰਹਿਤਾ ਦੇ ਦੌਰਾਨ, ਚੋਣ ਜਾਬਤੇ ਦੇ ਦੌਰਾਨ ਗ੍ਰਾਂਟਾਂ ਜਾਰੀਆਂ ਕੀਤੀਆਂ, ਉਹ ਸਵਾਲ ਅੱਜ ਵੀ ਉੱਥੇ ਖੜਾ ਹੈ, ਕਿਉਂਕਿ ਉਸ ਲਿਸਟ ਦੇ ਮੁਤਾਬਕ ਜਿਹੜਾ ਹੈ ਉਹ ਦਸ ਬਾਰਾਂ ਤੋਂ ਲੈ ਕੇ ਇਕੱਤੀ ਬਾਰਾਂ ਤੱਕ ਗ੍ਰਾਂਟਾਂ ਜਾਰੀ ਹੋਈਆਂ ਨੇ। ਸੋ ਇਹ ਸਾਰੇ ਭੰਬਲ ਭੂਸੇ ਨੂੰ ਖਤਮ ਕਰਨ ਦਾ ਇੱਕੋ ਤਰੀਕਾ ਹੈ ਕਿ ਹਰ ਇੱਕ ਧੜਾ ਆਡਿਟ ਦੀ ਮੰਗ ਕਰ ਰਿਹਾ ਹੈ। ਦਾਦੂਵਾਲ ਸਾਹਿਬ ਵੀ ਆਡਿਟ ਦੇ ਉੱਤੇ ਰਾਜੀ ਨੇ। ਸਿਰਫ ਫਰਕ ਇੰਨਾ ਹੈ ਕਿ ਜਿਹੜਾ ਇੱਕ ਧੜਾ ਹੈ, ਜਿਹੜਾ ਇਸ ਟਾਈਮ ਜਥੇਦਾਰ jagdishsinghjhinda ਜਿਹੜੇ ਪ੍ਰਧਾਨ ਨੇ ਕਮੇਟੀ ਦੇ, ਹਾਲਾਂਕਿ ਉਹਨਾਂ ਦੀ ਪ੍ਰਧਾਨਗੀ ਜਦੋਂ ਹੋਈ ਸੀ ਉਦੋਂ ਵੀ ਕਈ ਤਰ੍ਹਾਂ ਦੇ ਇਸ਼ੂ ਉੱਠੇ, ਇੱਕ ਧੜੇ ਨੇ ਬਾਈਕਾਟ ਵੀ ਕੀਤਾ। ਸੋ ਸਰਬਸੰਮਤੀ ਨਾਲ ਚੁਣਿਆ ਪ੍ਰਧਾਨ ਤੇ ਉਹਨਾਂ ਨੂੰ ਨਹੀਂ ਕਹਿ ਸਕਦੇ, ਪਰ ਜਿਹੜੇ ਧੜੇ ਦੇ ਨਾਲ ਉਹਨਾਂ ਦੇ ਬੰਦੇ ਸਨ ਉਹਨਾਂ ਨੇ ਉਹਨਾਂ ਨੂੰ ਚੁਣਿਆ। ਉਹ ਚਾਹੁੰਦੇ ਨੇ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਬਣਾਈ ਹੈ ਉਹ ਆਡਿਟ ਕਰੇ ਤੇ ਆਡਿਟ ਕਰਕੇ ਸੰਗਤਾਂ ਦੇ ਸਾਹਮਣੇ ਸੱਚਾਈ ਰੱਖੇ। ਜਥੇਦਾਰ ਬਲਜੀਤ ਸਿੰਘ ਦਾਦੂਵਾਲ ਚਾਹੁੰਦੇ ਨੇ ਕਿ ਇਹ ਆਡਿਟ ਜਿਹੜੀ ਹੈ ਜੁਡੀਸ਼ੀਅਲ ਕਮਿਸ਼ਨ ਜਿਹੜਾ ਹੈ ਕਿਸੇ ਪ੍ਰਾਈਵੇਟ ਸੀਏ ਨੂੰ ਜਾਂ ਫਰਮ ਨੂੰ ਹਾਇਰ ਕਰਕੇ ਉਹਨਾਂ ਕੋਲੋਂ ਇਹ ਆਡਿਟ ਕਰਵਾਏ। ਲੇਕਿਨ ਅੱਜ ਇੱਕ ਹੋਰ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਇੱਕ ਹੋਰ ਧੜੇ ਦੇ ਇੱਕ ਮੈਂਬਰ ਨੇ ਆਪਣਾ ਨਾਂ ਨਾ ਦੱਸਣ ਦੀ ਸ਼ਰਤ ਤੇ ਉਹਨੇ ਕਿਹਾ ਜੀ ਮੈਂ ਨਾਮ ਜਿਹੜਾ ਨਹੀਂ ਲਵਾਂਗਾ, ਮੈਂ ਇਸ ਜੋ ਇਸ ਟਾਈਮ ਇਹ ਸਾਰਾ ਕੁਝ ਰੌਲਾ ਜੋ ਗੰਦਗੀ ਇੱਕ ਦੂਜੇ ਤੇ ਚਿੱਕੜ ਸੁੱਟਣ ਦੀ ਚੱਲ ਰਹੀ ਹੈ, ਮੈਂ ਉਹਦੇ ਵਿੱਚ ਨਹੀਂ ਆਉਣਾ ਚਾਹੁੰਦਾ। ਉਹਨਾਂ ਨੇ ਦੋ ਗੱਲਾਂ ਕਹੀਆਂ। ਇੱਕ ਗੱਲ ਤੇ ਉਹਨਾਂ ਨੇ ਇਹ ਕਹੀ ਕਿ ਜਥੇਦਾਰ ਝੀਂਡਾ ਇਲੈਕਟਡ ਪ੍ਰਧਾਨ ਨਹੀਂ ਹੈਗੇ, ਅਸੀਂ ਉਹਨਾਂ ਦੇ ਖਿਲਾਫ ਜਿਹੜੀ ਹੈ ਉਹ ਰਿਟ ਪਾਈ ਹੋਈ ਹੈ ਚੋਣ ਆਯੋਗ ਦੇ ਕੋਲ ਤੇ ਉਹ ਜਿਹੜਾ ਚੋਣ ਆਯੋਗ ਉਹਦੇ ਉੱਤੇ ਜਲਦੀ ਹੀ ਫੈਸਲਾ ਕਰੇਗਾ। ਦੂਜਾ ਉਹਨਾਂ ਨੇ ਇਹ ਕਿਹਾ ਕਿ ਜਿਹੜੀ ਆਡਿਟ ਹੈ ਉਹ ਅਗਰ ਕਿਸੇ ਪ੍ਰਾਈਵੇਟ ਬੰਦੇ ਤੋਂ ਕਹਿੰਦੇ ਆ ਕਰਾਉਂਦੇ ਆ ਤੇ ਉਹਦੇ ਵਿੱਚ ਹੋ ਸਕਦਾ ਹੈ ਕਿ ਉਹ ਪ੍ਰਾਈਵੇਟ ਬੰਦਾ ਪ੍ਰਭਾਵ ਵਿੱਚ ਆ ਕੇ ਸਹੀ ਆਡਿਟ ਨਾ ਕਰੇ। ਤੇ ਉਹਨਾਂ ਨੇ ਇਹ ਮੰਗ ਰੱਖੀ ਕਿ ਜਿਹੜਾ ਆਡੀਟਰ ਜਨਰਲ ਜਿਹੜਾ ਜਿਹੜਾ ਸਰਕਾਰੀ ਮਹਿਕਮਾ ਹੈ ਜਾਂ ਉਹ ਜਾਂ ਉਹਨਾਂ ਦੇ ਜਿਹੜੇ ਰਿਟਾਇਰ ਬੰਦੇ ਨੇ ਜਿਹੜੇ ਸਹੀ ਜਿਹੜੀ ਆ ਰਿਪੋਰਟ ਕਰ ਸਕਦੇ ਹੈ, ਬਿਨਾਂ ਕਿਸੇ ਲਾਗ ਲਪੇਟ ਤੋਂ ਕਰ ਸਕਦੇ ਹੈ, ਉਹ ਅਜਿਹੇ ਬੰਦਿਆਂ ਨੂੰ ਜਿਹੜਾ ਹੈ ਅਪਾਇੰਟ ਕਰਕੇ ਆਡਿਟ ਹੋਣਾ ਚਾਹੀਦਾ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਸ਼ੱਕ ਦੀ ਗੁੰਜਾਇਸ਼ ਨਾ ਰਹਿ ਜੇ। ਸੰਗਤ ਵੀ ਚਾਹੁੰਦੀ ਹੈ, ਮੈਂ ਸਵੇਰ ਦੀ ਰਿਪੋਰਟ 'ਚ ਵੀ ਇਹ ਕਿਹਾ ਸੀ ਕਿ ਇਹ ਰਿਪੋਰਟ ਜਿਹੜੀਆਂ ਮੈਂ ਲਿਸਟਾਂ ਦਿੱਤੀਆਂ ਨੇ ਇਹ ਕਿੰਨੀਆਂ ਕੁ ਸੱਚੀਆਂ ਨੇ, ਕਿੰਨੀਆਂ ਕੁ ਝੂਠੀਆਂ ਨੇ, ਇਹ ਜਾਂਚ ਦਾ ਵਿਸ਼ਾ ਹੈ। ਕੌਣ ਸੱਚਾ ਹੈ, ਕੌਣ ਝੂਠਾ ਹੈ, ਇਹ ਵੀ ਜਾਂਚ ਦਾ ਵਿਸ਼ਾ ਹੈ, ਕਿਉਂਕਿ ਹਰ ਬੰਦੇ ਦੇ ਆਪਣੇ ਤਰਕ ਨੇ, ਹਰ ਬੰਦੇ ਦੀ ਆਪਣੀ ਗੱਲਬਾਤ ਹੈ ਤੇ ਸੱਚਾਈ ਉਦੋਂ ਹੀ ਸਾਹਮਣੇ ਆਏਗੀ ਜਦੋਂ ਸਹੀ ਤਰੀਕੇ ਨਾਲ ਜਾਂਚ ਹੋਵੇਗੀ। ਸੋ ਇਹ ਸਹੀ ਜਾਂਚ ਹੋਣੀ ਚਾਹੀਦੀ ਹੈ ਤਾਂ ਕਿ ਸੰਗਤਾਂ ਨੂੰ ਸੱਚਾਈ ਦਾ ਪਤਾ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ।